ਉਹ ਦਿਖਾਉਂਦੇ ਆ ਤੁਹਾਨੂੰ ਫਾਰਮ ਸੱਠ ਤੇ ਬਾਕੀ ਜਾਣਕਾਰੀ ਦਿੰਨੇ ਆ ਬਾਈ ਤੋਂ।
ਕੀ ਹਾਲ ਚਾਲ ਹੈ? ਠੀਕ ਹੈ।
ਹਾਂ।
ਗਰਮੀ ਨਹੀਂ ਲੱਗਦੀ?
ਗਰਮੀ ਤਾਂ ਵਾਧੂ ਹੈ।
ਵਾਧੂ ਹੈ ਨਾ, ਹਨਾ? ਚੱਲ ਤੇਰੇ ਤੇ ਜਵਾਨੀ ਹੈ, ਅਸੀਂ ਸਾਡੇ ਤੋਂ ਜਵਾਨੀ ਜਾਣੀ ਸ਼ੁਰੂ ਹੋ ਗਈ ਨਾ। ਇਹਦੀ ਡਿਟੇਲ ਦੇ ਦਈਏ ਪਹਿਲਾਂ ਆਪਾਂ?
ਦੇ ਦਿਓ ਡਿਟੇਲ।
ਇਹ ਵੀ ਸਤਾਰਾਂ ਮਾਡਲ ਹੈ।
ਠੀਕ।
ਚਾਰ ਲੱਖ ਨੜਿਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਠੀਕ।
ਟਰੈਕਟਰ ਦੀ ਜੇ ਕੰਡੀਸ਼ਨ ਦੀ ਗੱਲ ਕਰ ਲਈਏ ਨਾ ਆਪਾਂ, ਪਹਿਲਾਂ ਤਾਂ ਇਹ T twenty gear box ਚ ਆ ਗਿਆ।
ਠੀਕ।
ਠੀਕ ਹੈ, ਝੋਟਾ ਗੇਅਰ ਆ ਗਿਆ, ਕਲਾਸਿਕ ਆ ਗਿਆ, E P I ਸੱਠ।
ਠੀਕ।
ਟਾਇਰ ਦਿਖਾ ਦੇ, ਟਾਇਰ ਚਾਰੇ ਲਗਭਗ ਨੱਬੇ ਤੋਂ ਪਚਾਨਵੇਂ ਪੈਸੇ ਆ ਗਏ।
ਠੀਕ।
ਠੀਕ ਹੈ। ਆ ਜਿਹੜਾ ਹੈਗਾ ਇਹ ਹਰਿਆਣੇ ਦੇ ਕਈ ਆ ਏਰੀਆ 'ਚ ਇਹ ਲੋਕਾਂ ਦਾ ਸ਼ੌਂਕ ਲਾ ਲਓ, ਆਦਤ ਲਾ ਲਓ, ਉਹਨਾਂ ਨੇ ਇਹ ਕੰਪਾਊਂਡ ਮਾਰਨੇ ਮਾਰਨਾ ਵੀ ਮਗਰਾੜ ਨਾ ਗਲ ਜਾਣ।
ਠੀਕ।
ਠੀਕ ਹੈ। ਤੇ ਗੇਅਰ ਇੰਜਨ ਦੀ ਆਪਣੇ ਕੋਲੋਂ ਤਾਂ ਫੁੱਲ ਤਸੱਲੀ ਹੈ, ਠੀਕ ਹੈ, ਕਿਉਂਕਿ ਆਪਾਂ ਤਸੱਲੀ ਕਰਕੇ ਲੈਤਾ ਹੈ। ਅੱਗੇ ਜਿਹੜਾ ਭਰਾ ਲਊਗਾ ਉਹ ਜਿਵੇਂ ਮਰਜ਼ੀ ਦਿਲ ਕੀਤਾ ਉਹਦਾ ਤਸੱਲੀ ਉਹ ਕਰ ਲਈ, ਹਨਾ।
ਠੀਕ।
ਬਾਕੀ ਬੰਪਰ ਦਿਖਾ ਪਹਿਲਾਂ ਤਾਂ।
ਹਾਂ, ਬੰਪਰ ਦਾ ਕੀ ਕੀ ਕਹਾਣੀ ਹੈ?
ਬੰਪਰ ਤਾਂ ਫਿਰ ਇਹ ਇੱਕ ਚੀਜ਼ ਹੈ ਨਾ, ਇਹਦੀ ਕਹਾਣੀ ਇਹ ਹੈ ਕਿ ਮੈਨੂੰ ਲੱਗਦਾ ਭਰਾ ਨੇ ਉਦੋਂ ਲਵਾਇਆ ਹੋਊਗਾ ਜਦੋਂ ਕਿਸਾਨੀ ਅੰਦੋਲਨ ਵੇਲੇ, ਹਨਾ।
ਠੀਕ।
ਬਾਕੀ ਇਹਦੇ ਮਗਰ ਕੁਛ ਹੀ ਪਾ ਲਾ ਯਾਰ, ਹਨਾ, ਮੂਹਰੇ ਕੁਛ ਹੀ ਪਾ ਲਾ, ਸੌਰੀ, ਹਨਾ, ਵੀ ਇਹ ਇਹ ਥੋੜੀ ਹੈ ਵੀ ਬੰਪਰ ਪੱਟਿਆ ਜਾਊ ਕਿਸੇ ਪਾਸੋਂ ਨਾ। ਇਹ ਹਰਿਆਣੇ ਦਾ ਇੱਕ ਯੂਨੀਕ ਉਹ ਹੈ, ਹਰਿਆਣੇ ਦਾ ਰਜਿਸਟਰ ਬੰਪਰ ਹੈ ਇਹ ਇੱਕ ਤਰ੍ਹਾਂ ਦਾ।
ਹਰਿਆਣੇ ਦਾ।
ਪੰਜਾਬ 'ਚ ਆਪਣੇ ਬੰਪਰ ਹੈ ਨਹੀਂ ਗੇ।
ਠੀਕ।
ਹੈ ਨਹੀਂ ਨਾ, ਇਹ ਹਰਿਆਣੇ 'ਚ ਮਿਲਦੇ ਆ। ਬਾਕੀ ਟਰੈਕਟਰ ਦੀ ਕੰਡੀਸ਼ਨ ਦਿਖਾ ਦੇ। T twenty ਆ ਗਿਆ, ਵੀਹ ਸਪੀਡ ਗੇਅਰ ਬਾਕਸ ਆ ਗਿਆ, ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਸਾਈਡ ਗੇਅਰ ਆ ਗਿਆ। ਪੂਰੀ ਫੁੱਲ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ।
ਠੀਕ।
ਨੰਬਰ ਹਰਿਆਣਾ ਹੈ, ਐਨ ਓ ਸੀ ਆਪਾਂ ਦੇਵਾਂਗੇ। ਠੀਕ ਹੈ। ਰੇਟ ਦੀ ਜਾਣਕਾਰੀ ਜਿਹੜੀ ਲੈਣੀ ਹੋਈ, ਨੰਬਰ ਆਪਾਂ ਵੀਡੀਓ ਛੱਡਾਂਗੇ, ਬਾਈ ਨੂੰ ਕਾਲ ਕਰ ਲਿਓ। ਉਸ ਤੋਂ ਅੱਗੇ ਸੈਕੰਡ ਆ ਗਿਆ।
ਡਿਮਾਂਡ
ਡਿਮਾਂਡ ਇਹਦੀ ਲਿਖੀ ਹੋਈ ਹੈ ਚਾਰ ਲੱਖ ਨੜਿਨਵੇਂ ਹਜ਼ਾਰ ਰੁਪਇਆ।
ਚਾਰ ਲੱਖ ਨੜਿਨਵੇਂ।
ਹਾਂ, ਬਾਕੀ ਬਾਈ ਮੌਕੇ ਤੇ ਦੱਸ ਦੂਗਾ ਆਪ।
ਠੀਕ।
ਉਸ ਤੋਂ ਅੱਗੇ ਆ ਆ ਗਿਆ ਦਸ ਗਿਆਰਾਂ ਮਾਡਲ।
ਠੀਕ।
Farmtrac ਸੱਠ ਇਹ ਆ ਗਿਆ। ਇਹਦੀ ਜੇ ਆਪਾਂ ਗੱਲ ਕਰ ਲਈਏ ਤੇ ਇਹ ਵੀ ਡਬਲ ਕਲੱਚ ਆ ਗਿਆ, ਸਿੰਗਲ ਡਿਸਟ੍ਰੀਬਿਊਟਰ ਆ ਗਿਆ, ਰਿਵਰਸ ਪੀਟੀਓ ਆ ਗਿਆ।
ਡਬਲ ਕਲੱਚ,
ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰ ਲਈਏ ਤਾਂ ਟਾਇਰਾਂ ਦੀ ਕੰਡੀਸ਼ਨ ਵੀ ਪਈ ਹੈਗੀ ਪੈਂਹਠ ਤੋਂ ਸੱਤਰ ਪੈਸੇ।
ਪੈਂਹਠ
ਰੰਗ ਪੇਂਟ ਦਾ ਵੀ ਚੰਗਾ ਹੈ।
ਠੀਕ।
ਗੇਅਰ ਇੰਜਨ ਦਾ ਵੀ ਚੰਗਾ ਹੈ। ਲਾਈਵ ਪੀਟੀਓ ਜਾਣੀ ਕਿ ਡਬਲ ਕਲੱਚ ਆ ਗਿਆ। ਠੀਕ ਹੈ। ਰਿਵਰਸ ਆ ਗਿਆ। ਬਾਕੀ ਟਰੈਕਟਰ ਦੀ ਇੱਥੇ ਨਿਗਾਹ ਬਣਾ ਦੇ, ਗੱਦੀਆਂ ਗੁੱਦੀਆਂ ਸ਼ੌਂਕ ਨਾਲ ਲੱਗੀਆਂ ਹੋਈਆਂ ਪੂਰੀਆਂ।
ਠੀਕ।
ਬਾਕੀ ਉਹ ਵੀ ਟਰੈਕਟਰ ਆ, ਪਿੱਛੋਂ ਦਿਖਾ ਦੇ, ਮਗਰਾੜਾਂ ਦਾ ਦਿਖਾ ਦੇ, ਟਿਊਬਾਂ ਟਾਬਾਂ ਦਾ ਦਿਖਾ ਦੇ ਟਰੈਕਟਰ, ਹਨਾ। ਚੰਗਾ ਪਿਆ, ਕੰਡੀਸ਼ਨ ਚੰਗੀ ਪਈ ਹੈ, ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ, ਹਨਾ।
ਠੀਕ।
ਵਧੀਆ ਕੰਡੀਸ਼ਨ ਦਾ ਪਿਆ। ਤੇ ਉਸ ਤੋਂ ਬਾਅਦ ਆਪਾਂ ਜੇ ਰੇਟ ਦੀ ਗੱਲ ਕਰ ਲਈਏ, ਹਾਈ ਲਿਫਟ ਕਪੈਸਿਟੀ ਆ ਗਈ ਇਹਦੀ, ਹਨਾ।
ਠੀਕ।
ਰੇਟ ਦੀ ਗੱਲ ਕਰ ਲਈਏ ਤੇ ਰੇਟ ਇਹਦਾ ਹੈਗਾ ਜੀ ਤਿੰਨ ਲੱਖ ਪੂਰਾ। ਮੌਕੇ ਤੇ ਦੋ ਲੱਖ ਅੱਸੀ ਕੁ ਹਜ਼ਾਰ ਦਾ ਟਰੈਕਟਰ, ਪਚਾਸੀ ਹਜ਼ਾਰ ਦਾ ਟਰੈਕਟਰ ਇੱਥੇ ਛੱਡ ਦੇਣਾ।
ਠੀਕ।
ਨੰਬਰ ਕੁਲਵੀਰ ਦਾ ਵੀਡੀਓ 'ਚ ਹੈ, ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ।
ਧੰਨਵਾਦ।